ਫੇਰ ਉਹਨਾਂ ਸਾਰਿਆਂ ਦੇ ਦਿੱਤੇ ਜਿਹੜੇ ਹੋਰ ਬੈਠੇ ਸੀ, ਤੇ ਜਿਹੜਾ ਅਖੀਰਲਾ ਤਾਣੀ ਆਇਆ ਸਿੰਘ ਦੇ ਨਾਲ ਤਾਂ ਖੜੇ ਸੀ, ਉਹਨੇ ਆਖਰੀ ਗੱਲ ਕੀਤੀ, ਜਿੱਦਾਂ ਰੱਬ ਵਿਸਾਰਿਆ, ਰੱਬ ਨਾ ਵਿਸਰਿਓ ਹੋਏ, ਰੱਬ ਨਹੀਂ ਵਿਸਰਦਾ ਕਿਸੇ ਨੂੰ। ਠੀਕ ਆ, ਅੱਜ ਸਮੇਂ ਦੀ ਚਾਲ ਉਹ ਕਹਿੰਦਾ ਭਾਈ ਆ ਵੀ ਸਾਰੇ ਪੈਸੇ ਲੈਣ ਨੂੰ ਬੈਠੇ, ਤੂੰ ਵੀ ਬਹਿ ਜਾ।
ਠੀਕ ਹੈ ਜੀ। ਅ, ਅੱਛਾ ਜੀ, ਜਿਹੜੀ ਇਹ ਭੁੱਖ ਹੜਤਾਲ ਆ ਕਦ ਤੱਕ ਚੱਲੇਗੀ ਜੀ?
ਹਾਂਜੀ, ਮੈਂ ਦੁਬਾਰਾ ਬੋਲਿਆ।
ਚੱਲੂਗੀ ਇਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਡਿਬੜੂਗੜ੍ਹ ਜੇਲ੍ਹ ਤੋਂ ਸੋਲਾਂ ਤਰੀਕ ਨੂੰ ਕੁਛ ਇਹ ਕੁਛ ਘਟਨਾ ਵਾਪਰੀ ਤੇ ਉਦੋਂ ਬਾਅਦ ਵਿੱਚ ਉਹਨਾਂ ਨੇ ਸਤਾਰਾਂ ਤਰੀਕ ਨੂੰ ਕੁਛ ਭੁੱਖ ਹੜਤਾਲ ਰੱਖੀ ਉੱਥੇ। ਉਹਨਾਂ ਨੇ ਸੋਲਾਂ ਤੋਂ ਹੀ ਉਹਨਾਂ ਨੇ ਭੁੱਖ ਹੜਤਾਲ ਰੱਖੀ ਵੀ ਸਾਡੇ ਨਾਲ ਇਹ ਜ਼ਿਆਦਤੀਆਂ ਹੋ ਰਹੀਆਂ। ਤੇ ਉਦੋਂ ਬਾਅਦ ਚ ਅਸੀਂ ਫਿਰ ਬਾਈ ਤਰੀਕ ਵੀਹ ਤਰੀਕ ਨੂੰ ਅਸੀਂ ਡੀਸੀ ਨੂੰ ਵੀ ਮਿਲੇ ਸੀ, ਉਹਨਾਂ ਨੂੰ ਵੀ ਇੱਕ ਐਪਲੀਕੇਸ਼ਨ ਦਿੱਤੀ ਸੀ ਇਸ ਮਾਮਲੇ 'ਚ।
ਹੂੰ
ਤੇ ਮੁੜ ਕੇ ਫਿਰ ਬਾਈ ਤਰੀਕ ਨੂੰ ਅਸੀਂ ਫਿਰ ਇੱਥੇ ਅਕਾਲ ਤਖਤ 'ਤੇ ਅਰਦਾਸ ਕਰਕੇ ਇੱਥੇ ਮੋਰਚਾ ਲਾਇਆ ਤੇ ਅਸੀਂ ਵੀ ਬਾਈ ਤਰੀਕ ਤੋਂ ਭੁੱਖ ਹੜਤਾਲ 'ਤੇ ਹਾਂ। ਤੇ ਜਿਹੜੇ ਹੁਣ ਅੱਜ ਨਵੀਂ ਇੱਕ ਖਬਰ ਸੁਣ ਰਹੇ ਹਾਂ ਅਸੀਂ ਕਿ ਉਹ ਜੇਲ੍ਹ ਸੁਪਰਡੈਂਟ ਨੂੰ ਉਹਨੂੰ ਅਰੈਸਟ ਕੀਤਾ ਹੈ।
ਜੇਲ੍ਹ ਤੋਂ ਫੜਿਆ ਗਿਆ।
ਤੇ ਇਹ ਚੀਜ਼ ਹੈ ਕਿ ਅਸੀਂ ਸੋਚ ਰਹੇ ਹਾਂ ਕਿ ਜੇ ਬਾਈ ਚਾਂਸ ਸੋਲਾਂ ਤਰੀਕ ਨੂੰ ਇਹ ਵਾਕਿਆ ਹੋਇਆ ਸੀ ਤੇ ਜੇ ਜੇਲ੍ਹ ਸੁਪਰਡੈਂਟ ਦੀ ਗਲਤੀ ਤੇ ਸਤਾਰਾਂ ਨੂੰ ਅਠਾਰਾਂ ਨੂੰ ਉਹਨੂੰ ਕਿਉਂ ਨਹੀਂ ਅਰੈਸਟ ਕੀਤਾ ਗਿਆ?
ਹੂੰ
ਇਹ ਹੁਣ ਕੋਈ ਨਵੀਂ ਕਹਾਣੀ ਬਣਾ ਕੇ ਉਹਨੂੰ ਅੱਜ ਕੋਈ ਹੋਰ ਪਾਸੇ ਨੂੰ ਮੋੜ ਕੇ ਤੇ ਫਿਰ ਅੱਜ ਚੌਵੀ ਤੇ ਅੱਜ ਕਿੰਨੇ ਦਿਨ ਹੋ ਗਏ ਆ, ਅੱਠ ਤਰੀਕ ਹੋ ਗਈ ਹੈ, ਇਹਨੇ ਇੰਨੇ ਦਿਨ ਬਾਅਦ ਚ ਕਿਉਂ ਉਹਨੂੰ ਅਰੈਸਟ ਕੀਤਾ ਗਿਆ?
ਹੂੰ ਹੂੰ
ਕਿਉਂਕਿ ਇਹ ਉਹਨਾਂ ਨੂੰ ਉਹਨਾਂ ਨਾਲ ਮਿਲੇ ਹੋਣ ਦਾ ਜਾਂ ਕੋਈ ਇਹੋ ਜਿਹੀਆਂ ਗੱਲਾਂ ਬਣਾ ਕੇ ਤੇ ਕੋਈ ਉਹਨਾਂ ਨੂੰ ਫਸਾਉਣ ਦਾ ਚੱਕਰ ਆ ਜੀ।
ਤੁਸੀਂ ਇਹਨੂੰ ਵੇਖਦੇ ਕਿਵੇਂ ਹੋ ਕਿ ਇਹ ਪਹਿਲੋਂ ਕੈਮਰੇ ਲਾਉਣੇ, ਕੈਮਰੇ ਲਾਉਣ ਤੋਂ ਬਾਅਦ ਵਿੱਚ ਸੁਪਰਡੈਂਟ ਦੀ ਮਿਲੀ ਭੁਗਤ ਕਰਕੇ ਉਹਨੂੰ ਫੜ ਲੈਣਾ?
ਇਹ ਇੱਕ ਕੋਈ ਬਹੁਤ ਵੱਡੀ ਸਾਜ਼ਿਸ਼ ਦਾ ਹਿੱਸਾ ਹੈ ਜੀ ਕੋਈ।
ਹੂੰ
ਹਾਂਜੀ,
ਇਹਦੇ ਨਾਲ ਤੁਹਾਨੂੰ ਕੋਈ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਡਿਬੜੂਗੜ੍ਹ ਜਿਹੜੇ ਨੌਜਵਾਨ ਬੈਠੇ ਆ, ਉਹਨਾਂ ਦੀ ਜੇਲ੍ਹ ਤਬਦੀਲੀਆਂ 'ਚ ਕੋਈ ਰੁਕਾਵਟ ਬਣੂਗੀ ਕਿ ਜਾਂ ਨਹੀਂ ਬਣੂਗੀ ਇਹ ਚੀਜ਼?
ਨਹੀਂ ਚਲੋ ਇਹ ਤਾਂ ਸਮਾਂ ਹੀ ਦੱਸੇਗਾ ਕਿ ਰੁਕਾਵਟ ਬਣਦੀ ਜਾਂ ਨਹੀਂ ਬਣਦੀ, ਪਰ ਇੱਕ ਬਹੁਤ ਗਲਤ ਪਾਸੇ ਨੂੰ ਲੈ ਕੇ ਜਾਇਆ ਜਾ ਰਿਹਾ ਲੱਗਦਾ।
ਤੇ ਹੁਣ ਕੋਈ ਸਰਕਾਰ ਨਾਲ ਜਾਂ ਤੁਹਾਡੇ ਜਾਂ ਸਿੰਘ ਸਾਹਿਬ ਨੂੰ ਤੁਸੀਂ ਮਿਲੇ ਸੀ, ਕਮੇਟੀ ਬਣੀ ਹੋਈ ਹੈ, ਕੋਈ ਗੱਲਬਾਤ ਚੱਲੀ ਅੱਗੇ?
ਨਹੀਂ ਜੀ, ਉਹ ਦਿਨ ਅਸੀਂ ਦੋ ਦਿਨ ਦੋ ਤਿੰਨ ਦਿਨ ਪਹਿਲਾਂ ਮਿਲੇ ਸੀ, ਉਹਨਾਂ ਨੇ ਉਦੋਂ ਬਾਅਦ ਚ ਕਮੇਟੀ ਬਣਾਈ ਹੈ ਜੀ। ਉਦੋਂ ਬਾਅਦ ਚ ਤੇ ਅਸੀਂ ਦੁਬਾਰਾ ਉਹਨਾਂ ਨੂੰ ਪੁੱਛਿਆ ਨਹੀਂ ਵੀ ਕੀ ਕਿੱਧਰ ਨੂੰ ਕੀ ਕੀ ਕਾਰਵਾਈ ਹੋ ਕੀ ਕੀ ਕਿੱਧਰ ਨੂੰ ਪਹੁੰਚ ਰਿਹਾ ਕੰਮ ਜਾਂ ਅੱਗੇ ਵਧਿਆ ਕੁਛ ਜਾਂ ਕੀ ਡਿਊਟੀ ਲੱਗੀ। ਹੁਣ ਅਸੀਂ ਤਾਂ ਉਹਨਾਂ ਤੇ ਹੀ ਬੈਠੇ ਹਾਂ ਕਿ ਉਹ ਉਹ ਕੀ ਫੈਸਲਾ ਲੈਂਦੇ ਆ।
ਸਰਕਾਰ ਦਾ ਕੋਈ ਨੁਮਾਇੰਦਾ ਤੁਹਾਨੂੰ ਮਿਲਣ ਵਾਸਤੇ ਇੱਥੇ?
ਨਹੀਂ ਨਹੀਂ, ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਸਾਨੂੰ ਮਿਲਣ ਵਾਸਤੇ ਆਇਆ।
ਜਿਹੜੀ ਪੰਜ ਮੈਂਬਰੀ ਸਿੰਘ ਸਾਹਿਬ ਨੇ ਕਮੇਟੀ ਬਣਾਈ ਆ, ਉਹਨਾਂ ਚੋਂ ਕੋਈ ਮਿਲਣ ਵਾਸਤੇ ਤੁਹਾਨੂੰ ਇੱਥੇ ਪਹੁੰਚਿਆ ਜਾਂ ਕੋਈ ਗੱਲਬਾਤ ਚੱਲੀ ਤੁਹਾਡੀ ਉਹਨਾਂ ਨਾਲ?
ਹਾਂ, ਨਹੀਂ ਉਹ ਨਹੀਂ, ਕੱਲ੍ਹ ਵੈਸੇ ਜਾਂਦੇ ਜਾਂਦੇ ਸੁਖਪ੍ਰੀਤ ਉਦੋਂ ਕੇ ਸਾਨੂੰ ਡਾਕਟਰ ਸਾਹਿਬ ਮਿਲ ਕੇ ਗਏ ਸੀ ਤੇ ਉਹ ਕਹਿੰਦੇ ਸੀ ਮੈਂ ਜਾ ਰਿਹਾ।
ਹੂੰ ਹੂੰ
ਉਦੋਂ ਬਾਅਦ 'ਚ ਸਾਡੀ ਕੋਈ ਗੱਲ ਨਹੀਂ ਹੋਈ ਵੀ ਕੀ ਉਹਨਾਂ ਨੇ ਅੱਗੇ ਕੀ ਰਣਨੀਤੀ ਉਹਦੀ।
ਹੂੰ ਹੂੰ
ਜੀ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, ਤਿੰਨ ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ ਚਾਲੀ ਪ੍ਰਤੀਸ਼ਤ ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ ਪੱਚੀ ਸੌ ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ ਚਾਰ ਸੌ ਰੁਪਏ 'ਚ, ਥ੍ਰੈਡਿੰਗ ਚਾਲੀ ਰੁਪਏ 'ਚ, ਫੁੱਲ ਆਰਮ ਵੈਕਸ ਸੌ ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ ਚਾਰ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫਿਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, three D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.